ਵੱਲੋਂ ਇੱਕ ਲੁਟੇਰੇ ਗਰੋ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਦੇਰ ਰਾਤ ਲਗਜ਼ਰੀ ਗੱਡੀ ਤੇ ਸਵਾਰ ਹੋ ਕੇ ਰਾਹਗੀਰਾਂ ਨੂੰ ਹਥਿਆਰ ਦੀ ਨੋਕ ਤੇ ਲੁੱਟਦਾ ਸੀ ਜਾਣਕਾਰੀ ਦਿੰਦੇ ਏ ਡੀਐਸਪੀ ਸੰਦੀਪ 파ਟੀ ਨੇ ਦੱਸਿਆ ਕਿ ਇਸ ਲੁਟੇਰੇ ਗਰੋ ਵੱਲੋਂ ਬੀਤੇ ਦਿਨ ਲਾਲ ਸਿੰਘ ਵਾਸੀ ਪਿੰਡ ਨਰਵਾਣਾ ਜੋ ਕਿ ਸਬਜ਼ੀ ਦਾ ਕੰਮ ਕਰਦਾ ਉਸ ਨੂੰ ਘੇਰ ਲਿਆ ਗਿਆ ਅਤੇ ਹਥਿਆਰਾਂ ਦੀ ਨੋਕ ਤੇ ਲੁੱਟਖੋ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਲਾਲ ਸਿੰਘ ਵੱਲੋਂ ਲੁਟੇਰੇ ਦੀ ਪਛਾਣ 카ਰ্তিক ਸਿੰਘਲਾ ਵੱਜੋਂ ਕੀਤੀ ਗਈ ਕਿਉਂਕਿ ਲਾਲ ਸਿੰਘ ਅਕਸਰ ਹੀ ਕਿਉਂਕਿ ਲਾਲ ਸਿੰਘ ਅਕਸਰ ਹੀ ਉਹਨਾਂ ਦੀ ਦੁਕਾਨ ਤੋਂ ਸਮਾਨ ਲੈਣ ਲਈ ਆਂਦਾ ਸੀ ਪਹਿਚਾਣ ਹੋ ਜਾਗਰ ਹੋਣ ਤੋਂ ਬਾਅਦ ਲੁਟੇਰੇ ਘਬਰਾ ਗਏ ਅਤੇ ਲੁਟੇਰਾ ਗਰੋਬ ਵਿੱਚ ਸ਼ਾਮਲ ਮਨਵ ਮੈਂਡੀ ਵੱਲੋਂ ਕਬਰਾਟ ਵਿੱਚ ਆਪਣੇ ਹੀ ਸਾਥੀ ਦਿਨੇਸ਼ কুমার ਦੇ ਗੋਲੀ ਮਾਰ ਦਿੱਤੀ ਗਈ ਗੋਲੀ ਲੱਗਣ ਉਪਰੰਤ ਲੁਟੇਰੇ ਆਪਣੇ ਜ਼ਖਮੀ ਸਾਥੀ ਨੂੰ ਪੰਜਾਰੋ ਗੱਡੀ ਵਿੱਚ ਲੈ ਕੇ ਫਰਾਰ ਹੋ ਗਏ ਇਸ ਦੌਰਾਨ ਇਹਨਾਂ ਦੀ ਗੱਡੀ ਬਠਿੰਡਾ ਦੇ ਰਿੰਗ ਰੋਡ ਉੱਪਰ ਹਾਦਸੇ ਦਾ ਸ਼ਿਕਾਰ ਹੋ ਗਈ ਅਤੇ ਲੁਟੇਰਿਆਂ ਨੇ ਮੌਕੇ ਤੋਂ ਫਰਾਰ ਹੋ ਕੇ ਜ਼ਖਮੀ ਸਾਥੀ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਕਨਾਲ ਮੇਦੀਤੀ 8 2025 ਨੌਨਦਾਲ ਸਿੰਘ ਸੰਨਪਰੇਸ਼ਨ ਸਿੰਘ ਵਾਸੀ ਨਰੂਮਣਾ ਨੇ اےਸੀ ਕਸ਼ਮੀਰ ਸਿੰਘ ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਵਾਇਆ ਸੀ ਕਿ ਉਹ ਸਵੇਰ 3 ਵਜੇ ਆਪਣੇ ਗੰਡੋ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਜਾ ਰਿਹਾ ਸੀ ਜਦੋਂ ਉਹ ਧੀ ਲਾਲ ਨੇ ਚਾਉ ਤੋਂ ਬਾਦਲਪੁਰ ਨੂੰ ਚੜਨ ਲੱਗਾ ਤਾਂ ਪਿੱਛੇ ਇੱਕ ਪਜਾਰੋ ਵਾਈਟ ਰੰਗ ਦੀ ਗੱਡੀ ਆਈ ਜਿਸ ਤੋਂ 4 ਮੁੰਨੇ ਨੌਜਵਾਨ ਸਵਾਰ ਸਨ ਜਿਹੜੇ ਮਾਰੂਫ ਥੇਰਾ ਲੈਸ ਨੇ ਜਿਹੜੋ 4 ਨੌਜਾਨਾਂ ਉਤਰ ਕੇ ਲਾਲ ਸਿੰਘ ਤੋਂ ਲੁੱਟਕੋ ਕਰਨ ਦੀ ਕੋਸ਼ਿਸ਼ ਕੀਤੀ ਦਾ ਲਾਲ ਸਿੰਘ ਜਿਹਨੂੰ ਜੋ ਇੱਕ ਮੰਦਰੀ ਪਛਾਣ 카ਰਤਕ ਸਿੰਘਲਾ ਵਜੋਂ ਕੀਤੀ 카ਰਤਕ ਸਿੰਘਲਾ ਜੋ ਕਿ ਸਿੰਘਲਾ ਮੈਡੀਕਲ ਏਜੰਸੀ ਗਾਂਧੀ ਮਾਰਕੀਟ ਦਾ ਮਾਲਕ ਹੈ ਕਿਉਂਕਿ ਲਾਲ ਸਿੰਘ ਪਹਿਲਾਂ ਉਹਦੀ ਦੁਕਾਨ ਤੇ ਅਕਸਰ ਹੀ ਆਪਣੇ ਪਸ਼ੂਆਂ ਵਾਸਤੇ ਦਵਾਈ ਬੁੱਢੀ ਬਣਾ ਲੈਣ ਜਾਂਦਾ ਸੀਗਾ ਇਸ ਕਰਕੇ ਲਈ ਪਛਾਣ ਹੋਈ ਤੇ ਮਾਨਮ ਮੰਡੀ ਤੇ ਜਿਹੜਾ 모ਹਿਤ ਤੇ ਜਿਹੜਾ ਦਿਨੇਸ਼ ਇਹ ਵੀ ਉਸ ਦੁਕਾਨ ਤੇ ਹੁੰਦੇ ਸਨ ਇਹ ਵੀ ਜਦੋਂ ਉਹਨਾਂ ਨੂੰ ਪਛਾਣ ਲਿਆ ਉਹਨਾਂ ਨੇ ਲਾਲ ਸਿੰਘ ਨੂੰ ਤੇ ਘਬਰਾਟ ਚਾ ਕੇ ਘਬਰਾਟ ਚ ਆਉਂ ਮਤਵਾ ਬਾਜਾ ਮਾਨਮ ਮੈਡੀ ਕੋਲ ਇੱਕ ਦੇਸੀ ਪਸਤਾਨ ਸੀ 12 ਮੁਰਕਟਾ ਉਹ ਚੱਲ ਗਿਆ ਉਹ ਜਿਹੜਾ ਦਿਨੇਸ਼ ਦੇ ਪੱਟਰ ਚ ਲੱਗਾ ਉਸ ਤੋਂ ਬਾਅਦ ਉਹਨਾਂ ਦਲੇਸ਼ ਨੂੰ ਚੁੱਕ ਕੇ ਇਹ ਉੱਥੋਂ ਭੱਜਣ ਲੱਗੇ ਤਾਂ ਜਿਹੜੀ ਗੱਡੀ ਅੱਗੇ ਪੱਥਰਾਂ ਟਕਰਾਉਣ ਤੋਂ ਬਾਅਦ ਗੱਡੀ ਦਾ ਟਾਇਰ ਫਟਣ ਕਰਕੇ ਗੱਡੀ ਉੱਥੋਂ ਛੱਡ ਕੇ ਬਾਬਾ ਜੀਵਨ ਸਿੰਘ ਚੌਂਕ ਵੱਲ ਚਲੇ ਗਏ ਤੇ ਉਸ ਤੋਂ ਬਾਅਦ ਇਹਨਾਂ ਖਿਲਾਫ ਮਕਦਮਾ ਨੰਬਰ 215 ਮਿਤੀ 23/8/2025 ਅੰਤਰਸੈਕਸ਼ਨ 312 300 111 315 335 ਬੀਨਸ ਅਤੇ ਪਚਜੰਗ ਨਾਟਾ ਆਰਨ ਜੱਟ ਥਾਣਾ ਕਨਾਲੁਰ ਦੱਚ ਕੀਤਾ ਗਿਆ ਜਿਸ ਤੋਂ ਬਾਅਦ ਐਸਐਸਈ ਕਸ਼ਮੀਰ ਸਿੰਘ ਨੇ ਅੱਜ ਨਰੋਂ ਰੋਡ ਤੇ ਇਹਨਾਂ ਵਿੱਚੋਂ ਕਾਰਤਕ ਸਿੰਘ ਲਾ ਮੋਹਿਤ ਅਤੇ ਤੀਸਰਾ ਬੰਦਾ ਜਿਹੜਾ ਸੀਗਾ ਮਾਨਵ ਗ੍ਰਿਫਤਰ ਕਰ ਲਿਆ ਗ੍ਰਿਫਤਰ ਕਾਨੂੰ ਤੋਂ ਅੱਜ ਪੁੱਛਗਿੱਛ ਕੀਤੀ ਤਿੰਨ ਰੋਜ਼ਾਨੇ ਪੁੱਛਗਿੱਛ ਚਨਕਲੋਂ ਜਿਹੜਾ ਵਰਤੀ ਗੱਡੀ ਸੀ ਜਿਹੜੀ ਵਿੱਚ ਪੀਵੀ02ਸੀਪੀ6 ਜਾਂ 7 ਪੰਜਰੋਂ ਬਰਾਮਦ ਕੀਤੀ ਗਈ ਹੈ ਉਦੇਸੀ ਪਿਸਤੌਲ 12 ਪੁਲ ਕਟਾ ਇੱਕ ਖੋੜ ਤੇ ਅੱਠ ਮੋਬਾਈਲ ਫੋਨ ਬਰਾਮਦ ਕੀਤੇ ਗਿਆ ਜਿਨ੍ਹਾਂ 'ਚ ਤਿੰਨ ਮੋਬਾਈਲ ਫੋਨ ਖੋਏਗੇ ਸੀ ਉਹ ਬਰਾਮਦ ਹੋਇਆ ਨਾ ਅਤੇ ਪੁੱਛਗਿੱਛ ਤੋਂ ਹੀ ਪਤਾ ਲੱਗਾ ਕਿ ਇਹਨਾਂ ਨੇ ਪਹਿਲਾਂ ਵੀ ਇੱਕ ਵਾਰਦਾਤ ਜਿਹੜੀ ਗਨਪਤੀ ਪੋਲੇਪੁਰ ਕੀਤੀ ਸੀ ਜਿਸ ਵਿੱਚ ਇਹਨਾਂ ਨੇ ਭੋਦੇ ਪਣ ਤੱਕ ਜ਼ਿਮੀਦਾਰ ਤੋਂ 3600 ਰੁਪਏ ਦੀ ਖੋਹ ਕੀਤੀ ਸੀਗੀ ਉਹ ਮਕਦਮਾ ਥਾਣਾ ਕਨਾਲਪੁਰੇ ਦਰਜ ਹੈ ਤੇ ਇੱਕ ਵਾਰ ਤਾਂ ਸਦਰ ਉੱਠਣਾ ਦੇ ਵਿੱਚ ਸੀ ਜਿਹੜੇ ਚ ਇੱਕ ਐਕਟਿਵ ਲੇਡੀ ਤੋਂ ਸਵਾਰ ਤੋਂ ਇਹਨਾਂ ਨੇ ਇੱਕ ਚੇਨ ਤੇ ਦੋ ਵਾਲੀਆਂ ਖੋਈਆਂ ਸੀ ਤੇ ਇੱਕਨ ਵਾਰਦਾਤ ਜਿਹੜੀ ਨਥਾਣੇ ਥਾਣੇ ਦੇ ਵਿੱਚ ਲਹਰਾ ਮਹਬਤ ਫਾਟ ਕੋਲੋਂ 50000 ਰੁਪਏ ਦੇ ਮੋਬਾਈਲ ਦੇ ਖੋ ਗਿੱਤੇ ਸੀ ਇਹਨਾਂ ਦੇ ਖਿਲਾਫ ਜਿਹੜੇ ਵਾਕੋ ਥਾਣੇ 'ਚ ਮਕਦਮੇ ਦਰਜ ਆਏ ਇਹ ਤਕਰੀਬਨ 2 ਮਹੀਨਿਆਂ ਤੋਂ ਵਾਰਦਾਤਾਂ ਕਰਦੇ ਆ ਰਹੇ ਆ ਤੇ ਰਾਤ ਨੂੰ 11 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਵਾਰਦਾਤਾਂ ਕਰਦੇ ਆ ਇਹਨਾਂ ਨੂੰ ਅੱਜ ਕੱਲ ਨੂੰ ਪੇਮਾਂਡੋ ਉਤਾਲ ਤੇ ਪੇਸ਼ ਕਰਕੇ ਰਮਾਨ ਹਾਸ ਕਰਕੇ ਹੋਰ ਡਿਗਾਇਨਾਂ ਪੁੱਛਕਿਛ ਕੀਤੀ ਜਾਵੇ ਸਰ ਇਹ ਚਾਰੋਂ ਕੱਟੀ ਵਾਰਦਾ ਹਾਂਜੀ ਪਿਛੇ ਪਿਛਲੇ तकरीबन 2 ਮਹੀਨੇ ਤੋਂ ਇਸੇ ਗੱਡੀ 'ਚ ਚਾਰੇ ਇਕੱਠੇ ਵਾਰਦਤ ਕਰਦੇ ਸੀ। ਕਿਹੜੀ ਗੱਡੀ ਹੈ ਪੁਜਾਰੋ ਇਹਨਾਂ ਦੀ ਦਿੱਤੀ। ਇਹ ਗੱਡੀ ਕਾਂਤਕ ਸਿੰਘਲੇ ਨੇ ਪਿਛੇ 3-4 ਮਹੀਨੇ ਖਰੀਦੀ ਸੀ। ਕਿਹੜਾ ਅਸਲਾ ਸੀ ਉਹ ਇਹਨਾਂ ਦਾ ਕੁੱਤਾ ਹੈ ਅਸਲਾ ਇਹਨਾਂ ਦਾ ਹੈਗਾ ਦੇਸੀ ਪਿਸਤੌਲ ਆ ਬਾਰਾਮਪੁਰ ਕਟਾ ਉਹ ਪਤਾ ਕਰਾਂਗੇ ਵੀ ਕਿੱਥੋਂ ਲੈ ਕੇ ਆ ਤੇ ਇਹਨਾਂ ਨੇ ਕਿਹੜੀਆਂ ਕਿਹੜੀਆਂ ਵਾਰਦਤਾਂ ਨੇ ਕੀਤੀਆਂ। ਸਰ ਇੱਕ ਉਹ ਵਿਅਕਤੀ ਜਿਹੜਾ ਜ਼ਖਮੀ ਹੋਇਆ ਉਹਦੇ ਹਾਲਾਤ ਕਿਸ ਤਰ੍ਹਾਂ ਦੇ ਆ? ਉਹ ਪਹਿਲਾਂ ਜ਼ਖਮੀ ਹੋਣ ਤੋਂ ਬਾਅਦ ਉਹਨੂੰ ਸਿਵਲ ਹਸਪਤਾਲ ਲੈ ਗਈ ਸਿਵਲ ਹਸਪਤਾਲ ਤੋਂ ਕੋਸਮ ਹੋਇਆ ਜਿਹੜੇ ਲਾਜਾ ਠੀਕ ਹੈ ਉਹਨੂੰ ਉਹਨੂੰ ਸਰੀ ਗੋਲੀ ਜੀ ਲੱਗੀ ਹੈ ਕਿਸ ਤਰ੍ਹਾਂ ਲੱਗੀ ਹੈ ਇਹ ਇਹ ਜੋ ਕਾਰਤਕ ਸਿੰਘਲਾ ਨੇ ਡੈਟੀਫਾਈ ਕਰਨਾ ਹੈ ਜਿਹੜਾ ਮਦਈ ਸੀਗਾ ਵੀ ਮੈਨੂੰ ਜਾਣਦਾ ਹੈ ਘਬਰਾੜ ਚਾਲੇ ਘਬਰਾੜ ਤੋਂ ਜਿਹੜਾ ਮਾਨਮ ਮੈਂਡੀ ਸੀਗਾ ਉਹਦੇ ਪਿਸਤੌਲ ਸੀਗਾ ਲੋਡ ਉਹ ਦੇਸੀ ਪਿਸਤੌਲ ਸੀ ਉਹ ਚੱਲ ਗਿਆ ਉਹਦੇ ਪੱਟ ਚ ਲੱਗੀ ਗੋਲੀ ਸਰ ਜੇ ਇਹ ਵਧੀਆ ਕੰਮ ਕਰ ਰਹੇ ਦੇਖੋ ਮੈਡੀਕਲ ਦਾ ਕੰਮ ਕਰ ਰਹੇ ਆ ਜਾਂ ਫਿਰ ਵੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ ਕੀ ਕਾਰਨ ਹੋਇਆ ਇਹਦਾ ਇਹਦਾ ਕਾਰਨ ਇਹ ਹੈ ਵੀ ਇਹਨਾਂ ਦੇ ਖਰਚੇ ਜ਼ਿਆਦਾ ਹੈ ਜਿਹੜਾ ਮੈਡੀਕਲ ਜਿਹੜਾ ਚੱਲ ਰਿਹਾ ਉਹ ਤੁਹਾਨੂੰ ਉਹਨਾਂ ਕੰਮ ਨਹੀਂ ਚੱਲ ਰਿਹਾ ਉਹ ਬੰਦੇ ਚੱਲ ਰਿਹਾ ਉਸ ਕਰਕੇ ਆਪਦੇ ਖਰਚੇ ਦੀ ਪੂਰਤੀ ਕਰਨ ਵਾਸਤੇ ਇਹ ਲੁੱਟਖੋਦੀਆਂ ਵਾਰਦਾਤਾ ਕਰਦੇ। ਕੋਈ ਨਸ਼ੇ ਪੱਤੇ ਦੇ ਵੀ ਆਦੀ ਆ ਇਹ। ਉਹਦਾ ਅਸੀਂ ਡਾਕਟਰਸ਼ ਕਰਾਵਾਂਗੇ ਡਾਕ ਦੇ ਵਿੱਚ ਕਲੀਅਰ ਹੋ ਜਾਊਗਾ ਵੀ ਇਹ ਨਸ਼ੇ ਕਰਦੇ ਆ ਕਿ ਨਹੀਂ ਕਰਦੇ। ਸਰ ਜਿਵੇਂ ਤੁਸੀਂ ਕਹਿ ਰਹੇ ਹੋ ਇੰਨੀ ਵਾਰਦਾਤਾਂ ਨੂੰ ਇਨਜਾਮ ਦੇ ਚੁੱਕੇ ਆ ਪਰ ਅਜੇ ਤੱਕ ਬਟੰਡਾ ਪੁਲਿਸ ਨੂੰ ਇਹਨਾਂ ਦਾ ਪਤਾ ਨਹੀਂ ਚੱਲਿਆ। ਨਹੀਂ ਨਹੀਂ ਪਤਾ ਤਾਂ ਚਲ ਜੋ ਪਤਾ ਲੱਗ ਗਿਆ ਫੇਰੀ ਫੜੇ ਗਿਆ ਕਿਉਂਕਿ ਪਿੱਛੇ ਸਾਡੀ ਪਾਰਟੀਆਂ ਲੱਗੀਆਂ ਹੋਈਆਂ ਇਸੇ ਨਾਲ ਸਾਨੂੰ ਧਿਆਨ ਸੀ ਕਿ ਵਾਈਟਵਾਂ ਦੀ ਗੱਡੀ ਵਾਰਦਾਤ ਕਰਦੀ ਐ। ਸਰ ਲੁੱਟਖੋੜ ਤੋਂ ਬਾਅਦ ਵੀ ਆਪੋ ਚੰਦਰੀ ਲੜਾਈ ਦੀ ਹੋਈ ਸੀ। ਸਰ ਕੀ ਹੋੜੀ ਨਹੀਂ ਲੜਾਈ ਨਹੀਂ ਕੋਈ ਕੋ ਉਦਰ ਦੀ ਤਰ੍ਹਾਂ ਤੇ ਉਹ ਨਹੀਂ ਬੈਸਵਾਜੀ ਵੀ ਨਹੀਂ ਹੋਈ ਉਹ ਘਪਰਾੜ ਦੇ ਵਿੱਚੋਂੜਾ ਪਿਸਤਲ ਚੱਲ ਗਿਆ ਜੀ ਲੱਗਦਾ ਸਰ ਹੋਰ ਵੀ ਕਿਸੇ ਵਿਅਕਤੀਆਂ ਦੀ ਰੋਮਮੈਂਟ ਹੋ ਸਕਦੀ ਹੈ ਚੈੱਕ ਕਰਦੇ ਆ ਤਫਤੀਸ਼ ਦੇਖਾਂਗੇ ਜੇ ਕੋਈ ਹੋਰ ਹੋਂਦੇ ਮਾਮਲੇ ਦੋਨੋਂ ਜਸਰ ਕਰਾਂਗੇ ਸਰ ਇਸ ਤੋਂ ਲਾਵਾ ਤੁਸੀਂ ਕਹਿ ਰਹੇ ਬਰਨਾਲਾ ਤੋਂ ਬਾਵਾ ਕਰਨੇ ਮਾਮਲਾ ਤੁਸੀਂ ਇਸ ਤੋਂ ਲਾਵਾ ਬਰਨਾਲਾ ਕੋਈ ਜੀਪਪੋਰਟ ਤੋਂ ਬਾਵਾ ਦਾ ਜਿਹੜਾ ਉਹ ਅਸੀਂ ਪਾਉਣੋਂ ਮੈਸੇਜ ਕਰਾਵਾਂਗੇ ਕਿਉਂਕਿ ਵੀ ਅਸੀਂ ਬੰਦੇ ਅਰੈਸਟ ਕੀਤੇ ਸਮਗਤ ਵਿੱਚ ਜੇ ਉਹਨਾਂ ਦੇ ਉੱਥੇ ਮਾਮਲੇ ਦਰਜ ਹੋ ਤਾਂ ਉਹਨਾਂ ਨੂੰ ਪ੍ਰਦਰਸ਼ਨ ਤੇ ਲੈ ਜਾਣਗੇ ਜੀ ਤੇ ਸਾਰੇ ਆਪਣਾ ਜੱਗ ਕਰਕੇ ਨਸ਼ਾ ਕਰਨ ਦੀਆਂ ਗੱਲਾਂ ਦੀ ਸੀ ਨੇ ਉਹ ਇਹ ਚੈੱਕ ਕਰਾਂਗੇ ਡਾਕ ਬਣਾਵਾਂਗੇ ਡਾਕ ਚ ਕਲੀਅਰ ਹੋਊਗਾ ਜੇ ਨਸ਼ਾ ਕਰ ਦਿੱਤਾ ਉਹਦੇ ਵਿੱਚ ਐਡ ਕਰੂਗੇ ਬੜੇ ਮੱਗੇ ਬਾਜੂ ਵਿੱਚ ਸਰ ਇਹ ਵਾਰਦਾਤ ਤਾਂ ਰਾਤ ਨੂੰ ਹੀ ਇੰਜਾਮ ਦਿੰਦੇ ਸੀ ਹਾਂਜੀ ਰਾਤ ਨੂੰ 11 ਵਜੇ ਨਿਕਲਦੇ ਸੀ ਚਾਰੇ ਇਕੱਠੇ ਹੋ ਕੇ ਪਜਾਰੋ ਗੰਢੀ ਚ ਤੇ ਸਵੇਰੇ 4-5 ਵਜੇ ਵਾਪਸ ਆ ਜਾਂਦੇ ਸੀ ਜਿਵੇਂ ਤਰ੍ਹਾਂ ਬਰਨਾਲਾ ਏਰੀਆ ਮਾਨਸਾ ਫਰੀਦਕੋਟ ਕੋਟ ਪੂਰਾ ਫਿਰੋਜ਼ਪੁਰ ਉਥੋਂ ਦੇ ਵੀ ਇਹ ਵਾਰਦਾਤਾਂ ਕਰਕੇ ਆਏ ਜਿਹੜੀ ਇਹ ਵਾਰਦਾਤ ਨੂੰ ਇੰਜਾਮ ਦਿੱਤਾ ਹੈ ਇਹ ਕਿੰਨੇ ਕ ਵਜੇ ਦਾ ਟਾਈਮ ਸੀਗਾ ਇਹ ਤਕਰੀਬਨ 3:30 ਵਜੇ ਦਾ ਟਾਈਮ ਸੀਗਾ ਮਾਰਨਿੰਗ ਦਾ ਤੇ ਜਿਹੜਾ ਮੈਡੀਕਲ ਸਟੋਰ ਹੋਵੇਗਾ ਇਹ ਕਿਸੇ ਕਿਸ ਨਾ ਇਹ ਗਾਦੀਮਰਗ ਜਸ ਸਿੰਘਲਾ ਮੈਡੀਕਲ ਏਜੰਸੀ ਉਹਦਾ ਮਾਲਕ ਸੀ ਉਹਦਾ ਮਾਲਕਾਂ ਜੀ ਉਹ ਵੀ ਇੱਥੇ ਨੁਕੈਨ ਉਹਦਾ ਕੰਮ ਕੱਟ ਜਾਂਦੇ ਸੀ ਦਾ ਪੀਸ ਬਿਲਕੁਲ ਹਾਂ ਜੀ ਕੰਮ ਘੱਟ ਜਾਂਦਾ ਆਪਦੀ ਖਰਚੇ ਦੀ ਪੂਰਤੀ ਕਰਨ ਵਾਸਤੇ ਲੁੱਟੋ ਕਰਦੇ ਤੇ ਅੱਜ ਫਿਰ ਦੇਸ਼ ਕਿਤਾ ਉਹਨੂੰ ਕੱਲ ਨੂੰ ਕਰਾਂਗੇ ਮਾਨਯੋਗ ਦਾਤਸ਼ਕ ਜੀ ਘਰ ਮਾਨ ਹਾਂ ਆਪਸ ਮਨ ਲਾਉਂ